ਇਤੀ 9 10 ਦੀ ਰਾਤ ਨੂੰ ਦੌਧਰ ਛਰਕੀ ਪਿੰਡ ਦੇ ਵਿੱਚ 61-62 ਸਾਲ ਦੀ ਔਰਤ ਗਰਮੇਲਕੌਰ ਪਤਨੀ ਨਾਰ ਸਿੰਘ ਦਾ ਕਤਲ ਹੋ ਗਿਆ ਉਹਦੇ ਪਤੀ ਦੀ ਡੈਥ 7 ਸਾਲ ਪਹਿਲਾਂ ਹੋ ਗਈ ਸੀ ਤੇ ਇੱਕ ਉਹਦੀ ਲੜਕੀ ਹੈ ਜਿਹੜੀ ਜਗਰਾਉਂ ਜ਼ਿਲ੍ਹੇ ਦੇ ਪਿੰਡ ਡੱਲਾ ਚ ਵਿਆਹੀ ਹੋਈ ਹੈ 10 ਤਰੀਕ ਨੂੰ ਉਹਦੇ ਜਵਾਈ ਬਲਦੇਵ ਸਿੰਘ ਦੇ ਬਿਆਨਾਂ ਦੇ ਉੱਤੇ ਮੁਕੱਦਮਾ ਦਰਜ ਕੀਤਾ ਗਿਆ ਮੁਕੱਦਮਾ ਨੰਬਰ 16 ਜਿਹੜੀ ਹਿੰਦਾਰਾ ਐਨ 338 ਤੇ ਵਾਧਾ ਜਰਮ 103 ਬੀ ਐਨ ਐਸ ਦੇ ਤਹਿਤ ਉਸ ਤੋਂ ਬਾਅਦ ਐਸ ਐਚਓ ਸਾਹਿਬ ਨੇ ਟੈਕਨੀਕਲੀ ਮਦਦ ਲੈ ਕੇ ਤੇ ਆਪਣੇ ਮਾਰੇ ਅਨਸਰਾਂ ਦੇ ਖਿਲਾਫ ਜਿਹੜੇ ਮਨੁੱਖੀ ਲੈ ਕੇ ਆਪਣੀ ਸ਼ਹਾਦਤ ਲੋਕਾਂ ਤੋਂ ਇਕੱਠੀ ਕੀਤੀ ਜਾਣਕਾਰੀ ਉਹਦੇ ਆਧਾਰ ਤੇ ਕਰਦੇ ਕਰਦੇ 16 ਤਰੀਕ ਨੂੰ ਕੱਲ ਪਤਾ ਲੱਗ ਗਿਆ ਵੀ ਇਹ ਕਤਲ ਜਿਹੜਾ ਆ ਇਹ ਅਮਨਦੀਪ ਮਨਪ੍ਰੀਤ ਸਿੰਘ ਨਾ ਦਾ ਮੁੰਡਾ ਜਿਹੜਾ ਉਹਦੇ ਬਿਲਕੁਲ ਘਰ ਦੇ ਸਾਹਮਣੇ ਰਹਿੰਦਾ ਉਹਨੇ ਕੀਤਾ ਇਹ ਕਤਲ ਦਾ ਮਕਸਦ ਸੀਗਾ ਉਹਦੇ ਸੋਨੇ ਦੀਆਂ ਵਾਲੀਆਂ ਪਾਈਆਂ ਹੁੰਦੀਆਂ ਸੀ ਤੇ ਇੱਕ ਨੱਕ ਦੇ ਵਿੱਚ ਸੋਨੇ ਦਾ ਕੋਕਾ ਸੀ ਪਰ ਜਦੋਂ ਉਹਦਾ ਉਹਨੇ ਵਾਲੀਆਂ ਲਾਉਣ ਦੀ ਕੋਸ਼ਿਸ਼ ਕੀਤੀ ਤੇ ਉਹਦਾ ਮੂੰਹ ਨੰਗਾ ਹੋ ਗਿਆ ਉਹਨੇ ਪਛਾਣ ਲਿਆ ਪਛਾਣਣ ਤੇ ਉਹਨੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ ਤੇ ਇਹਦੇ ਚ ਉਹ ਡਰ ਗਿਆ ਮਨਪ੍ਰੀਤ ਨੇ ਉਹਦਾ ਮੂੰਹ ਤੇ ਨੱਕ ਘੁੱਟ ਲਿਆ ਤੇ ਦੂਜੇ ਹੱਥ ਨਾਲ ਗਲਾ ਜਿਹੜਾ ਦਬ ਕੇ ਤੇ ਉਹਨੂੰ ਮਾਰਤਾ ਉਸ ਤੋਂ ਬਾਅਦ ਉਹ ਜਿਹੜੀ ਕੰਦ ਟੱਪ ਕੇ ਆਇਆ ਸੀ ਉਸੇ ਕੰਦ ਟੱਪ ਕੇ ਫਰਾਰ ਹੋ ਗਿਆ ਤੇ ਇਹਦੇ ਬਾਰੇ ਐਸਐਚਓ ਸਾਹਿਬ ਨੇ ਤਾਂ ਉਥੋਂ ਦੀ ਡੰਪ ਵੀ ਚੁੱਕੇ ਲੋਕੇਸ਼ਨਸ ਲਈਆਂ ਕਿਉਂਕਿ ਜਿਹੜੀ ਇਹ ਔਰਤ ਸੀ ਉਹਦੀ ਪਹਿਲਾਂ ਵੀ ਇੱਕ ਦੋ ਵਾਰ ਚੋਰੀ ਹੋਈ ਸੀ ਤੇ ਉਹ ਮੱਲੇ 'ਚ ਰੌਲਾ ਪਾਉਂਦੀ ਸੀ ਵੀ ਇਹ ਮੇਰੇ ਘਰੇ ਚੋਰੀਆਂ ਕਰਦਾ ਤੇ ਹੋਰ ਵੀ ਜਿਹੜੀ ਮਨੁੱਖੀ ਸੋਰਸਾ ਰਹੀ ਜਦੋਂ ਪਤਾ ਕੀਤਾ ਵੀ ਮਨਕ੍ਰਿਤ ਜਿਹੜਾ ਹੈਗਾ ਇੱਕ ਰੂਮ ਭੱਜਿਆ ਹੋਇਆ ਆਸ-ਪਾਸੇ ਹੋਇਆ ਤੇ ਸ਼ੱਕ ਹੋਰ ਡੂੰਗਾ ਹੋ ਗਿਆ ਜੀ ਦੇ ਆਧਾਰ ਤੇ ਇਹਨਾਂ ਨੇ ਉਹਨੂੰ 16 ਤਰੀਕ ਨੂੰ ਸਵੇਰੇ ਨਾਮਜਦ ਕਰ ਲਿਆ ਤੇ ਉਸ ਤੋਂ ਬਾਅਦ ਦੁਪਹਿਰੀ ਜਿਹੜੀ ਨੀਲੋਂ ਵਾਲੀ ਨਹਿਰ ਦੌਦਰਪਿੰਛਰਤੀ ਦੇ ਵਿੱਚ ਦੀ ਨਿਕਲਦੀ ਆ ਉਸ ਨਹਿਰ ਤੋਂ ਇਹਨੂੰ ਜਾ ਕੇ ਕਬੂ ਕਰ ਲਿਆ ਸਰ ਇਹ ਕੱਲੇ ਨੇ ਇਹ ਵਾਰਤਾ ਨੂੰ ਨਾਮਜਦ ਕੀਤਾ ਕਿ ਹੋਰ ਵੀ ਸਾਫੀ ਨਹੀਂ ਨਹੀਂ ਬਿਲਕੁਲ ਕੱਲੇ ਨੇ ਕੀਤਾ ਇਹਦੇ ਘਰੋਂ ਜਿਹੜੀਆਂ ਦੋਨੇ ਵਾਲੀਆਂ ਇਹਦੇ ਬੈੱਡ ਤੋਂ ਬਰਾਮਦ ਹੋ ਗਈਆਂ ਢੋਚੋਂ ਬੈੱਡ ਦੀ ਤੋਂ ਤੇ ਜਿਹੜਾ ਕੋਕਾ ਉਹਦੇ ਬਾਰੇ ਜਾ ਤਾਂ ਉਹ ਕਹਿੰਦਾ ਜੀ ਮੇਰੇ ਕੋਲ ਹੀ ਨਹੀਂ ਹੈਗਾ ਜਦ ਤੱਕ ਖਿੱਚ ਤੂ ਚ ਕਿਤੇ ਡਿੱਗ ਪਿਆ ਜਿਹੜਾ ਬਰਾਮਦ ਲੱਭਿਆ ਇਹ ਚੋਰੀ ਕਰਨ ਦਾ ਆਦੀ ਸੀਗਾ ਕਿ ਨਸ਼ਾ ਨੂੰ ਸ਼ਿਕਰਦਾ ਇਹ ਤਾਂ ਚੋਰੀ ਕਰਦਾ ਹੀ ਮਤਲਬ ਜਿੱਦਾਂ ਆਮ ਹੁੰਦੀ ਸ਼ਰਾਰਤੀ ਹੁੰਦੇ ਪਿੰਡ ਦੇ ਮੁੰਡੇ ਜਿਹੜੇ ਉਹ ਇਕੱਲੀ ਰਹਿੰਦੀ ਸੀ ਉਹਦੀਆਂ ਪਹਿਲਾਂ ਵੀ ਕਦੇ ਲੱਕੜਾ ਲੁਕੜਾ ਜਾਂ ਕੋਈ ਹੋਰ ਚੀਜ਼ ਪਹਿਲਾਂ ਵੀ ਹਾਂਜੀ ਕੋਈ ਮਾਮਲਾ ਦਰਜ ਹੈ ਬਿਲਕੁਲ ਹੈਗਾ ਜੀ ਤੇ ਚੋਰੀ ਦਾ ਪਰਚਾ ਤੇ ਪਹਿਲਾਂ ਵੀ ਦਰਜ ਹੈ ਜੀ ਜੀ ਹੁਣ ਰਿਮਾਂਡ ਲੈ ਗਿਆ ਬਿਲਕੁਲ ਇਹਦਾ 2 ਦਿਨ ਦਾ ਰਿਮਾਂਡ ਲਿਆ ਰਿਮਾਂਡ ਦੇ ਦੌਰਾਨ ਹੀ ਇਹਦੀ ਜਿਹੜੀ ਹੈ ਇਹ ਤੋਂ ਬਰਾਮਦਗੀ ਕਰਾਈ ਹੈ ਜਿਹੜੀਆਂ ਸੋਨੇ ਦੀਆਂ ਵਾਲੀਆਂ ਦਰ ਹੋਰ ਪੁੱਛ ਕਿਸੇ ਇਹ ਨਹੀਂ ਕਰਨਗੇ ਵੀ ਕੋਈ ਹੋਰ ਵਾਰਦਾਤਾਂ ਨੂੰ ਇਹਨੇ ਪਿੰਡ ਚ ਜਾਂ ਆਸ-ਪਾਸੇ ਕੋਈ ਅੰਜਾਮ ਦਿੱਤਾ ਹੋਵੇ ਤਾਂ ਕਈ ਕਈ ਟ੍ਰੇਸ ਹੁੰਦੇ ਕੇਸ ਅਨਟ੍ਰੇਸ ਹੁੰਦੇ ਜਿਹੜੇ ਤੇ ਇਹੋ ਜੇ ਚੋਰੀ ਚਾਰੀ ਦੇ ਜੇ ਕੋ ਹੋਇਆ ਤਾਂ ਹੋ ਸਕਦਾ ਕੋਈ ਟ੍ਰੇਸ ਹੋ ਜਾਏ ਜੀ ਐਸ ਪੀ ਸਾਹਿਬ ਇਹ ਕਤਲ ਕਰਨ ਕਤਲ ਹੋਇਆ 9 ਤਰੀਕ ਦੀ ਰਾਤ ਨੂੰ 9 ਤੇ 10 8 ਦਿਨ ਕਿੱਥੇ ਰਿਹਾ ਜੀ ਬਸ ਇਹਦੇ ਜਦੋਂ ਘਰੇ ਨਹੀਂ ਆ ਕਦੇ ਕਿਸੇ ਨਾ ਕਿਸੇ ਰਿਸ਼ਤੇਦਾਰੀ ਜਾਂ ਯਾਰ ਦੋਸਤ ਕੋਲ ਪਿੰਡ ਨਹੀਂ ਰਿਹਾ ਬਾਹਰ ਅੰਦਰ ਹੀ ਰਿਹਾ ਇਹ ਸਰ ਕੋਈ ਇਹਦੀ ਮਹਿਲਾ ਨਾਲ ਰਿਸ਼ਤੇਦਾਰੀ ਸੀ ਜਾਂ ਫਿਰ ਵੈਸੇ ਪड़ोसी ਵਾਂਡੀ ਸੀ ਆਮੋ ਸਾਹਮਣੇ ਰਹਿੰਦੇ ਸੀ ਜੀ